ਹਾਂਜੀ ਦੋਸਤੋ, ਅੱਜ ਲੱਗਿਆ ਜੀ ਆਪਾਂ ਸਾਗ ਬਣਾਉਣ ਜੀ। ਦੇਖੋ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਜੀ ਕਿੱਦਾਂ ਸਾਰੇ? ਵਧੀਆ, ਠੀਕ ਠਾਕ? ਉਮੀਦ ਹੈ ਕਿ ਸਭ ਠੀਕ ਠਾਕ ਹੋਵੋਗੇ ਜੀ। ਡੇਲੀ ਕੀ ਤਰ੍ਹਾਂ ਜੀ ਆਪਾਂ ਲੱਗਿਆ ਘਰ ਦੀ ਸਾਫ਼ ਸਫਾਈ ਕਰਨ ਜੀ। ਰਸੋਈ 'ਚ ਹੋ ਰਿਹਾ ਆਪਣਾ ਦੁੱਧ ਗਰਮ ਤੇ ਬਰਤਨ ਆਪਣੇ ਕਰ ਲਏ ਸਾਫ਼, ਰਸੋਈ ਹੋ ਗਈ ਆਪਣੀ ਸਾਫ਼। ਹੁਣ ਲੱਗਿਆ ਆਪਾਂ ਝਾੜੂ ਪੋਚਾ ਕਰਨ ਜੀ। ਉਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ ਕਿ ਆਪਾਂ ਕਿਹੜੇ ਕਿਹੜੇ ਕੰਮ ਕਰਦੇ। ਦੋਸਤੋ, ਆਪਾਂ ਲੈ ਕੇ ਆਏ ਜੀ ਪਾਰਸਲ। ਇਹ ਦੇਖੋ, ਆਪਾਂ ਗਏ ਜੀ ਬਾਹਰ ਪਾਰਸਲ ਲੈਣ ਵਾਸਤੇ। ਆਪਾਂ ਪਾਰਸਲ ਲੈ ਕੇ ਆਏ ਜੀ, ਘਰ ਜਾ ਕੇ ਦੇਖਾਂਗੇ ਇਹਨੂੰ। ਆਪਣਾ ਪਾਰਸਲ ਆਇਆ। ਹਾਂਜੀ ਦੋਸਤੋ, ਅੱਜ ਆਪਾਂ ਲੱਗਿਆ ਜੀ ਮੇਥੀ ਦੇ ਪਰੌਂਠੇ ਬਣਾਉਣ। ਦੇਖੋ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਆਟਾ, ਆਪਾਂ ਨੇ ਲਿਆ ਛਾਣ ਜੀ। ਹੁਣ ਆਪਾਂ ਇਹਦੇ ਵਿੱਚ ਮੇਥੀ ਪਾਵਾਂਗੇ ਜੀ। ਮੇਥੀ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ, ਚੁੱਕ ਕੇ ਕੱਟ ਲਈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਹੁਣ ਪਾਵਾਂਗੇ ਆਪਾਂ ਨਮਕ। ਨਮਕ ਜਿੰਨਾ ਆਪਾਂ ਖਾਂਦੇ ਹਾਂ, ਜ਼ਿਆਦਾ ਜਾਂ ਘੱਟ। ਹੁਣ ਆਪਾਂ ਨਮਕ ਪਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਕਰਕੇ ਮਿਕਸ ਜੀ। ਹੁਣ ਆਪਾਂ ਇਹਨੂੰ ਗੁੰਨ ਲੈਣਾ। ਦੋਸਤੋ, ਦੇਖੋ ਜੀ, ਆਪਣਾ ਆਟਾ ਹੋ ਗਿਆ ਜੀ ਗੁੰਨ ਕੇ ਤਿਆਰ। ਦੇਖੋ ਜੀ। ਹਾਂਜੀ ਦੋਸਤੋ, ਦੇਖੋ ਪਰੌਂਠਾ ਬਣ ਕੇ ਹੋ ਗਿਆ ਆਪਣਾ ਤਿਆਰ ਜੀ। ਦੇਖੋ ਜੀ, ਗਰਮ ਗਰਮ। ਹਾਂਜੀ ਦੋਸਤੋ, ਅੱਜ ਲੱਗਿਆ ਜੀ ਆਪਾਂ ਸਾਗ ਬਣਾਉਣ ਜੀ। ਦੇਖੋ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਇਹਨੂੰ ਕੱਟਾਂਗੇ। ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਕਿ ਅਸੀਂ ਕਿੱਦਾਂ ਸਾਗ ਬਣਾਉਂਦੇ ਹਾਂ। ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਫਿਰ ਧੋਵਾਂਗੇ, ਫਿਰ ਕੱਟਾਂਗੇ, ਫਿਰ ਦਿਖਾਵਾਂਗੇ ਤੁਹਾਨੂੰ। ਦੋਸਤੋ, ਦੇਖੋ ਜੀ, ਆਪਾਂ ਲੱਗਿਆ ਜੀ ਹੁਣ ਸਾਗ ਕੱਟਣ। ਸਾਗ ਕੱਟ ਰਹੇ ਜੀ ਆਪਾਂ ਚਾਕੂ ਗੇਲ, ਕਿਉਂਕਿ ਦਾਤ ਗੇਲ ਮੈਨੂੰ ਡਰ ਲੱਗਦਾ ਜੀ, ਉਂਗਲੀ ਕੱਟਣੇ ਦਾ ਡਰ ਰਹਿੰਦਾ, ਇਸ ਕਰਕੇ ਆਪਾਂ ਚੱਕੂ ਗੇਲ ਹੀ ਕੱਟ ਰਹੇ ਜੀ, ਕਿ ਦਾਤ ਗੇਲ ਮੈਨੂੰ ਡਰ ਲੱਗਦਾ, ਇੱਕ ਕੁਝ ਮੈਨੂੰ ਕੱਟਣਾ ਨਹੀਂ ਆਉਂਦਾ ਅੱਛੀ ਤਰ੍ਹਾਂ, ਤਾਂ ਮੈਂ ਚਾਕੂ ਸੇ ਸਾਗ ਕੱਟ ਰਹੀ ਹਾਂ ਜੀ। ਚਲੋ ਜੀ, ਹੁਣ ਆਪਾਂ ਬਣਾਵਾਂਗੇ ਚੁੱਲ੍ਹੇ ਤੇ, ਫਿਰ ਤੁਹਾਨੂੰ ਦਿਖਾਵਾਂਗੇ ਜੀ। Okay bye. ਹਾਂਜੀ ਦੋਸਤੋ, ਦੇਖੋ ਲੱਗਿਆ ਜੀ ਆਪਾਂ ਹੁਣ ਚੁੱਲ੍ਹੇ 'ਚ ਅੱਗ ਚਲਾਉਣ ਜੀ। ਹੁਣ ਚਲੋ ਬਣਾਵਾਂਗੇ ਆਪਾਂ ਸਾਗ। ਇਹ ਦੇਖੋ ਆਪਣਾ ਸਾਗ। ਇਹ ਦੇਖੋ, ਆਪਾਂ ਛੱਤ 'ਤੇ ਬਣਾ ਰਹੇ ਹਾਂ ਜੀ ਸਾਗ ਅੱਜ। ਦੇਖੋ, ਇਹ ਆਪਣੀ ਲੱਕੜਾਂ, ਇਹ ਆਪਣਾ ਚੁੱਲ੍ਹਾ ਥੋੜਾ ਸਾ ਟੁੱਟਿਆ ਵਾ। ਇਹ ਲੱਕੜਾਂ, <laughs> चूल्हा टूटा, कोई बात नहीं, नवा चूल्हा लेके आएंगे। अगली बार साग बनाएंगे ना तो नया चूल्हा लेके आएंगे ना।
हम्म।
हाँ।
ये तो होममेड है।
उसमें से लिया खुशी निकाल के कागज।
वो पकड़ाना तेरे को करना है इसको।
ਹਾਂਜੀ ਦੋਸਤੋ, ਦੇਖੋ ਆਪਣੀ ਅੱਗ ਗਈ ਜਲ ਜੀ। ਹੁਣ ਬਣਾਵਾਂਗੇ ਅੱਜ ਸਾਗ ਮੱਕੀ ਦੀ ਰੋਟੀ। ਦੇਖੋ ਜੀ ਦੋਸਤੋ, ਅੱਗ ਜਲਾ ਲਈ ਆਪਾਂ ਨੇ। तो ਦੇਖੋ ਜੀ, ਆਪਾਂ ਲੱਗੇ ਸਾਗ ਬਣਾਉਣ ਜੀ। ये देखो अपना साग दिखाओ, इधर दिखाओ कुकर में। देखो हमारा साग पक रहा है चूल्हे पे आज। ਹਾਂਜੀ ਦੋਸਤੋ, ਸਾਗ ਆਪਣਾ ਪੈ ਗਿਆ ਜੀ ਸਾਰਾ, ਕੁੱਕਰ ਦੇ ਵਿੱਚ ਪਾਤਾ ਆਪਾਂ ਨੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਘੱਟ ਵੱਧ ਹੋਊਗਾ, ਆਪਾਂ ਬਾਅਦ ਚੋਂ ਵੀ ਪਾ ਸਕਦੇ ਹਾਂ। ਇੰਨੇ ਆਪਾਂ ਦੋ ਚਮਚੇ ਪਾ ਸਕਦੇ। ਦੇਖੋ ਹਨੇਰਾ ਹੋ ਗਿਆ, ਸਾਡਾ ਸਾਗ ਹਜੇ ਬਣਿਆ ਨਹੀਂ। ਦੇਖੋ ਜੀ ਕਿੰਨਾ ਹਨੇਰਾ ਹੋ ਗਿਆ, ਬਾਹਰ ਦਿਖਾਓ। ਇੱਧਰ ਦੇਖੋ ਕਿੰਨਾ ਹਨੇਰਾ ਹੋ ਗਿਆ ਸਾਰਾ। ਛੱਤ ਤੇ ਸਾਗ ਬਣਾ ਰਹੇ ਹਾਂ ਜੀ ਅੱਜ ਅਸੀਂ। ਦੇਖੋ ਦੇਖੋ ਦੋਸਤੋ, ਕਿੰਨਾ ਹਨੇਰਾ ਹੋ ਗਿਆ ਸਾਗ ਬਣਾਉਂਦੇ ਬਣਾਉਂਦੇ। ਕੋਈ ਗੱਲ ਨਹੀਂ ਜੀ, ਅੱਜ ਥੋੜੀ ਰੋਟੀ ਲੇਟ ਖਾ ਲਾਂਗੇ, ਪਰ ਸਾਗ ਨਾਲ ਹੀ ਖਾਣੀ ਅੱਜ ਰੋਟੀ। ਹਾਂਜੀ ਦੋਸਤੋ, ਆਪਣਾ ਸਾਗ ਪੱਕ ਰਿਹਾ ਜੀ। ਦੇਖੋ ਸੀਟੀਆਂ ਵੱਜ ਰਹੀਆਂ ਨੇ, ਉੱਪਰ ਹੋ ਗਿਆ ਹਨੇਰਾ। ਦੇਖੋ ਕਿੰਨਾ ਹਨੇਰਾ ਹੋ ਗਿਆ ਜੀ, ਪਰ ਕੋਈ ਚੱਕਰ ਨਹੀਂ, ਅੱਜ ਸਾਗ ਨਾਲ ਹੀ ਰੋਟੀ ਖਾਣੀ ਹੈ ਜੀ ਬਣਾ ਕੇ, ਤੇ ਜਿੰਨਾ ਮਰਜ਼ੀ ਟਾਈਮ ਲੱਗ ਜਾਏ ਜੀ। ਦੇਖੋ ਜੀ, ਮੇਰੀ ਬੇਟੀ ਵੀ ਮੇਰੀ ਹੈਲਪ ਕਰਾ ਰਹੀ ਹੈ ਜੀ। ਦੇਖੋ ਜੀ ਕਿੰਨਾ ਹਨੇਰਾ ਹੋ ਗਿਆ ਜੀ ਬਾਹਰ। ਹਾਂਜੀ ਦੋਸਤੋ, ਦੇਖੋ ਜੀ ਆਪਣਾ ਚੁੱਲ੍ਹੇ ਦਾ ਸਾਗ ਜੀ। ਹੁਣ ਆਪਾਂ ਇਹ 'ਚ ਪਾਵਾਂਗੇ ਗ੍ਰਾਈਂਡ ਕਰਿਆ ਹੋਇਆ ਮਸਾਲਾ ਜੀ। ਆ ਦੇਖੋ ਜੀ, ਮਸਾਲਾ ਪਾ ਦਾਂਗੇ ਆਪਾਂ ਸਾਰਾ ਇਹਦੇ ਵਿੱਚ ਜੀ। ਆਪਾਂ ਇਹਨੂੰ ਮਿਕਸ ਕਰ ਦਾਂਗੇ, ਫਿਰ ਇਹਨੂੰ ਥੋੜੀ ਦੇਰ ਹੋਰ ਪਕਾਵਾਂਗੇ ਜੀ। ਫਿਰ ਇਹਨੂੰ ਆਪਾਂ ਮੱਕੀ ਦਾ ਆਟਾ ਪਾ ਕੇ ਘੋਟਾਂਗੇ। ਉਹ ਸਾਗ ਬਣ ਕੇ ਆਪਣਾ ਹੋ ਗਿਆ ਜੀ ਰੈਡੀ। ਹੁਣ ਆਪਾਂ ਲੱਗੇ ਜੀ ਇਹਨੂੰ ਘੋਟਣ। ਦੇਖੋ ਜੀ, ਸਾਗ ਆਪਣਾ ਪੱਕ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਬੇਸਣ ਆਪਾਂ ਘੋਲ ਕੇ ਪਾ ਰਹੇ ਹਾਂ ਜੀ, ਕਿ ਗੱਠਾਂ ਨਾ ਪੈਣ। ਇੱਦਾਂ ਵੀ ਪਾ ਸਕਦੇ ਹਾਂ ਆਪਾਂ। ਦੇਖੋ ਜੀ, ਸਾਗ ਆਪਣਾ ਹੋ ਜਾਊਗਾ ਹੁਣ ਵਧੀਆ ਮਲਾਈ ਵਰਗਾ। ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲੈਣਾ, ਘੋਟ ਕੇ ਇਹਨੂੰ ਦੁਬਾਰਾ ਆਪਾਂ ਸੇਕ ਲਵਾਵਾਂਗੇ। ਹਾਂਜੀ ਦੋਸਤੋ, ਇਹ ਥੋੜਾ ਜਿਹਾ ਥੋੜਾ ਜਿਹਾ ਕੱਠ ਹੈ ਜੀ, ਇਹਦੇ ਚ ਆਪਾਂ ਗਰਮ ਕਰਕੇ ਪਾਣੀ ਪਾਵਾਂਗੇ, ਇਹਨੂੰ ਪਤਲਾ ਕਰਾਂਗੇ ਜੀ।
अरे मुंह देखो कैसा हो रहा है इधर।
ਬਹੁਤ ਜ਼ੋਰ ਲੱਗਦਾ ਸਾਗ ਘੋਟਣ ਮਾ। साग कहने की बात है, बनाने में बहुत मेहनत लगा इसनू।
ये पूरा पूरा साग मम्मी नहीं घोटेगी, बस ये दिखा रही है मम्मी, डैडी घोटेंगे।
अच्छा अच्छा, हाँ घोट तुम घोट भी दिया मैंने, पापा कहाँ घोटेंगे।
और डैडी घोटेंगे, देखिए घुट गया थोड़ा सा।
हाँ चल पतला कर दिया ना मस्त है घोट।
अब आगे हमारे डैडी।
उत पैंदी रखना था तब पतीला पानी वाला रखता, देखिए और थोड़ी देखो क्या गड़बड़ कर दी मैंने। हाँ जी दोस्तों, देखो जी मेरे प्यारे हस्बैंड है जी, शक्ल दिखाओ इनकी। ये मेरे प्यारे पति है जी। अब कहते ਤੂੰ ਥੱਕ ਗਈ ਸਵੇਰ ਦੀ ਸਾਗ ਬਣਾ ਬਣਾ ਕੇ, ਚਲੋ ਮੈਂ ਘੋਟ ਦਿੰਦਾ ਨਾ ਜੀ। ਤੁਸੀਂ ਘੋਟ ਰਹੇ ਨਾ? ਹਾਂਜੀ, ਇਹ ਘੋਟ ਰਹੇ ਜੀ ਸਾਗ, ਇਹ ਮੇਰੀ ਬਹੁਤ ਹੈਲਪ ਕਰਾਉਂਦੇ ਨੇ ਜੀ। ਮੇਰੀ ਬਾਜੂ ਦਰਦ ਹੋਣ ਲੱਗੀ ਹੈ ਸਾਗ ਘੋਟ ਕੇ ਬਣਾ ਕੇ।
मोटा पापा की बात नहीं है।
ਅੱਛਾ ਹਾਂ, ਬਾਜੂ ਦਰਦ ਹੋਣ ਲੱਗੀ ਹੈ ਜੀ ਮੇਰੀ ਸਾਗ ਬਣਾ ਬਣਾ ਕੇ। ਇਹ ਕਹਿੰਦੇ ਹੁਣ ਮੈਂ ਘੋਟਦਾ। ਇਹ ਵੀ ਘੋਟਣਗੇ, ਇਹ ਵੀ ਮੇਰੀ ਹੈਲਪ ਕਰਾਉਂਦੇ ਨੇ, ਬੱਚੇ ਵੀ ਕਰਾਉਂਦੇ ਨੇ, ਮੈਂ ਕੱਲੀ ਸਾਗ ਨਹੀਂ ਬਣਾਉਂਦੀ। ਹਾਂਜੀ ਦੋਸਤੋ, ਸਰਦਾਰ ਜੀ ਸਾਗ ਘੋਟ ਰਹੇ ਜੀ, ਇਹ ਮੇਰੀ ਹੈਲਪ ਕਰਾ ਰਹੇ ਸਾਗ ਘੋਟਣ ਮੇ। ਦੇਖੋ ਜੀ ਕਿੰਨਾ ਵਧੀਆ ਸਾਗ ਘੋਟਦਾ। ਜੇ ਕਿਸੇ ਨੇ ਘੱਟ ਘੱਟ ਸਾਗ ਕਟਵਾਉਣਾ ਹੋਵੇ ਤਾਂ ਇਹਨਾਂ ਦਾ ਮੋਬਾਈਲ ਨੰਬਰ ਲੈ ਲੈਣਾ, ਇਹਨਾਂ ਨੂੰ ਬੁਲਾ ਲੈਣਾ, ਇਹ ਘੋਟ ਦੇਣਗੇ। ਹਾਂਜੀ ਦੋਸਤੋ, ਆਪਾਂ ਲੱਗਿਆ ਜੀ ਹੁਣ ਸਾਗ ਤੜਕਣ। ਕੜਾਈ 'ਚ ਆਪਾਂ ਨੇ ਪਾਤਾ ਤੇਲ, ਤੇਲ ਆਪਣਾ ਹੋ ਰਿਹਾ ਜੀ ਗਰਮ। ਤੇਲ ਆਪਾਂ ਪੂਰਾ ਗਰਮ ਕਰਕੇ ਫਿਰ ਪਾਵਾਂਗੇ। ਇਹ ਦੇਖੋ ਜੀ ਆਪਣੇ ਮਸਾਲਾ ਤਿਆਰ ਕਰਿਆ, ਲਸਣ, ਅਦਰਕ, ਹਰੀ ਮਿਰਚੇ ਔਰ ਪਿਆਜ਼, ਟਮਾਟਰ, ਸਾਰਾ ਕੁਝ ਪਾਵਾਂਗੇ ਆਪਾਂ ਵਿੱਚ। ਜੀ ਦੋਸਤੋ, ਹੁਣ ਲੱਗਿਆ ਜੀ ਆਪਾਂ ਪਾਣ ਲਸਣ। ਪਹਿਲਾਂ ਪਾਵਾਂਗੇ ਜੀ ਆਪਾਂ ਲਸਣ। ਬਾਬਾ ਗੁਰੂ ਲਸਣ ਪਾਤਾ, ਬਈ ਡਰ ਬਹੁਤ ਲੱਗਦਾ ਹੈ। ਹਾਂਜੀ, ਲਸਣ ਜੀ ਪਾਤਾ ਆਪਾਂ ਨੇ, ਇਹਨੂੰ ਥੋੜਾ ਜਿਹਾ ਕਰਾਂਗੇ ਬਰਾਊਨ। ਦੇਖੋ ਥੋੜਾ ਜਿਹਾ ਬਰਾਊਨ ਕਰਾਂਗੇ ਇਹਨੂੰ। ਹੁਣ ਪਾਵਾਂਗੇ ਆਪਾਂ ਪਿਆਜ਼, ਹਰੀ ਮਿਰਚ। ਡਰ ਕਿਉਂ ਰਹੀ ਹੈ ਇਤਨਾ ਭਾਈ? ਦੇਖੋ ਜੀ ਸਾਰਾ ਕੁਝ ਪਾਤਾ ਆਪਾਂ ਨੇ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਬਰਾਊਨ ਕਰਕੇ ਟਮਾਟਰ ਪਾ ਕੇ ਫਿਰ ਇਹਦੇ ਵਿੱਚ ਜਿੰਨਾ ਕੁ ਆਪਾਂ ਨੇ ਸਾਗ ਖਾਣਾ ਉਹਨਾਂ ਕੁ ਆਪਾਂ ਪਾ ਲਾਂਗੇ ਥੋੜਾ ਜਿਹਾ ਤੜ। ਹਾਂਜੀ ਦੋਸਤੋ, ਮਸਾਲਾ ਹੋ ਗਿਆ ਜੀ ਆਪਣਾ ਰੈਡੀ। ਹੁਣ ਆਪਾਂ ਇਹ ਚ ਸਾਗ ਪਾ ਲਾਂਗੇ ਜੀ। ਦੇਖੋ ਜਿੰਨਾ ਕੁ ਆਪਾਂ ਨੇ ਖਾਣਾ ਜੀ ਆਪਾਂ ਓਨਾ ਕੁ ਤੜਕ ਲਾਂਗੇ, ਬਾਕੀ ਆਪਾਂ ਰੱਖ ਲਾਂਗੇ, ਦੁਬਾਰਾ ਵੀ ਇਹਨੂੰ ਖਾ ਸਕਦੇ ਆਪਾਂ ਤੜਕਾ ਲਗਾ ਕੇ, ਕਿਉਂਕਿ ਜਿੰਨਾ ਇਹ ਪੁਰਾਣਾ ਹੁੰਦਾ ਓਨਾ ਹੀ ਇਹ ਵਧੀਆ ਲੱਗਦਾ ਜੀ। ਹਾਂਜੀ ਦੋਸਤੋ, ਰੋਟੀ ਹੋ ਗਈ ਜੀ ਆਪਣੀ ਤਿਆਰ, ਸਾਗ ਮੱਕੀ ਦੀ ਰੋਟੀ। ਵਿੱਚ ਪਾਵਾਂਗੇ ਆਪਾਂ ਜੀ ਮੱਖਣ। ਇਹ ਦੇਖੋ ਜੀ ਮੱਖਣ ਪਾ ਕੇ ਦੇਖੋ ਜੀ ਪਲੇਟ ਹੋ ਗਈ ਆਪਣੀ ਰੈਡੀ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਵਿੱਚ ਰੱਖ ਦਾਂਗੇ ਆਪਾਂ ਚਮਚਾ। ਚਲੋ ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।